ਤਾਂ ਉਹ ਮਨ ਦੀ ਉਹਨਾਂ ਦੀ ਭਾਵਨਾ ਹੈ ਕਿ ਮੈਂ ਲੱਖਾਂ ਲੋਕਾਂ ਦੇ ਵਿੱਚ ਆ ਕੇ ਹੋ ਸਕਿਆ ਜੇ ਇੱਕ ਦੋ ਸ਼ਬਦ ਜ਼ਰੂਰ ਬੋਲਾਂ। ਤਾਂ ਉਹ ਅਸੀਂ ਫੈਸਲਾ ਕੀਤਾ ਕਿ 4 ਤਰੀਕ ਨੂੰ, ਜਾਣੇ 4 ਜਨਵਰੀ ਨੂੰ, ਐਸੇ ਜਗ੍ਹਾ ਦੇ ਵਿੱਚ, ਖਨੌਰੀ ਦੇ ਵਿੱਚ ਬਹੁਤ ਵੱਡੀ ਕਿਸਾਨ ਪੰਚਾਇਤ ਕਰਾਂਗੇ। ਲੱਖਾਂ ਲੋਕ ਉਹਦੇ ਵਿੱਚ ਆਉਣਗੇ ਪੂਰੇ ਭਾਰਤ ਦੇ ਵਿੱਚੋਂ, ਇਕੱਲੇ ਪੰਜਾਬ ਚੋਂ ਨਹੀਂ, ਸਾਡੇ ਹਰਿਆਣਾ, ਉੱਤਰ ਪ੍ਰਦੇਸ਼, ਸਾਰੀਆਂ ਸਟੇਟਾਂ ਦੇ ਜਿੱਥੇ ਜਿੱਥੇ ਡੱਲੇਵਾਲ ਸਾਹਿਬ ਗਏ ਨੇ, ਜਿੱਥੇ ਜਿੱਥੇ ਕੰਮ ਕੀਤਾ, ਮੀਟਿੰਗਾਂ ਕੀਤੀਆਂ ਨੇ, ਜਿੱਥੇ ਸਾਡੇ ਦੋਨੇ ਫੋਰਮ ਦੇ ਜਿਹੜੇ ਲੋਕ ਨਹੀਂ ਆ ਸਕੇ ਇੱਥੇ, ਉਹਨਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਕਿ 4 ਜਨਵਰੀ ਨੂੰ 11 ਵਜੇ ਤੋਂ ਲੈ ਕੇ 3 ਵਜੇ ਤੱਕ ਇੱਥੇ ਬਹੁਤ ਵੱਡੀ ਕਿਸਾਨ ਮਹਾਪੰਚਾਇਤ ਕਰਾਂਗੇ, ਜਿਹਦੇ ਵਿੱਚ ਡੱਲੇਵਾਲ ਸਾਹਿਬ ਜ਼ਰੂਰ ਕੋਸ਼ਿਸ਼ ਕਰਨਗੇ, ਜਿਹੇ ਜਿਹੀ ਉਹਨਾਂ ਦੀ ਪੋਜੀਸ਼ਨ ਹੈ, ਜਿਹੇ ਜਿਹੇ ਹਾਲਾਤ ਹੈ, ਜਿਹੇ ਜਿਹਾ ਮਾਹੌਲ ਬਾਹਰੋਂ ਸਰਕਾਰਾਂ ਵੀ ਰਚ ਰਹੀਆਂ ਨੇ, ਪਰ ਇਸ ਨੂੰ ਮੰਨਦੇ ਹੋਏ ਕਿ ਰਾਤ ਜਿਹੜੀ ਮੈਨੂੰ ਡੱਲੇਵਾਲ ਸਾਹਿਬ ਨੇ ਕਹੀ ਹੈ, ਉਹਨਾਂ ਦੀ ਅਸੀਂ ਬੇਨਤੀ ਪ੍ਰਵਾਨ ਕੀਤੀ। ਸਾਡੇ ਪਹਿਲਾਂ ਤਾਂ ਮੈਂ ਦੋਨੇ ਫੋਰਮਾਂ ਦਾ ਧੰਨਵਾਦ ਕਰਦਾ ਕਿ ਜਿਹੜੀ ਉਹਨਾਂ ਦੀ ਭਾਵਨਾ ਸੀ ਡੱਲੇਵਾਲ ਸਾਹਿਬ ਦੀ, ਉਹਨਾਂ ਨੇ ਪ੍ਰਵਾਨ ਕੀਤੀ। 4 ਜਨਵਰੀ ਨੂੰ ਇੱਥੇ ਬਹੁਤ ਵੱਡਾ ਕਿਸਾਨਾਂ ਦਾ ਇਕੱਠ ਹੋਊਗਾ ਤੇ ਕੋਸ਼ਿਸ਼ ਕਰਾਂਗੇ ਕਿ ਡੱਲੇਵਾਲ ਸਾਹਿਬ ਉਹਦੇ ਦੋ ਸ਼ਬਦ ਜ਼ਰੂਰ ਬੋਲਣ। ਜੋ ਹੁਣ ਤੱਕ ਦੀ ਸਥਿਤੀ ਹੈ, ਜੋ ਸਰਕਾਰ ਨੇ ਕੀਤਾ, ਜੋ ਕਿਸਾਨਾਂ ਨੇ ਸਾਨੂੰ ਸਹਿਯੋਗ ਦਿੱਤਾ, ਸਾਰਿਆਂ ਦਾ ਉਹ ਜਿਹੜਾ ਉਹਦੇ 4 ਤਰੀਕ ਨੂੰ ਇੱਥੇ ਬੋਲਿਆ ਵੀ ਜਾਊਗਾ, ਖੁੱਲ੍ਹ ਕੇ ਸਾਰੇ ਬੁਲਾਰਿਆਂ ਨੂੰ ਬੁਲਾਇਆ ਵੀ ਜਾਊਗਾ। ਧੰਨਵਾਦ। ਅਗਲੀ ਗੱਲ।
बहुत बहुत धन्यवाद काका सिंह कोटला जी का। मैं निवेदन करूंगा आदरणीय सुखजिंदर सिंह खोसा जी, वो 30 तारीख की तैयारियों के बारे में आपको अवगत कराएंगे।
ਪ੍ਰੈਸ ਵਾਲੇ ਦੋਸਤੋ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਆਪ ਸਭ ਭਲੀ ਭਾਂਤ ਜਾਣਦੇ ਹੋ ਕਿ 13 ਫਰਵਰੀ ਤੋਂ ਲੈ ਕੇ ਜਿਹੜਾ ਸੰਘਰਸ਼ ਆ ਉਹ ਬੜਾ ਪੀਸਫੁਲ ਚੱਲ ਰਿਹਾ, ਜਿੱਥੇ ਸਾਡੇ ਜਗਜੀਤ ਸਿੰਘ ਜੀ ਡੱਲੇਵਾਲ 26 ਨਵੰਬਰ ਤੋਂ ਲੈ ਕੇ ਆ ਜਿਹੜਾ 32ਵਾਂ ਦਿਨ ਹੋ ਗਿਆ ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ ਨੂੰ 33ਵਾਂ ਦਿਨ ਹੋ ਗਿਆ, ਤੇ ਉਸ ਨੂੰ ਵੇਖਦਿਆਂ ਹੋਇਆਂ ਜਿਹੜਾ 30 ਤਰੀਕ ਨੂੰ ਸਾਰਾ ਪੰਜਾਬ ਬੰਦ ਦਾ ਸੱਦਾ ਦੇ ਰਹੇ ਆ। ਔਰ ਮੈਂ ਇਸ ਮੰਚ ਤੋਂ ਦੱਸਣਾ ਚਾਹੁੰਦਾ ਵੀ ਜਿੰਨੀਆਂ ਵੀ ਆਰਗੇਨਾਈਜੇਸ਼ਨਾਂ ਹੋਰ ਆ ਤੇ ਬਾਕੀ ਜਿਵੇਂ ਬੱਸਾਂ ਵਾਲਾ ਮਹਿਕਮਾ ਹੋਵੇ, ਚਾਹੇ ਸਾਡੇ ਕੋਲ ਜਿਵੇਂ ਪਟਵਾਰੀ ਜਿਹੜੇ ਪੰਜਾਬ ਦੇ ਸੂਬਾ ਪ੍ਰਧਾਨ ਨੇ ਬਲਰਾਜ ਸਿੰਘ ਜੀ, ਉਹਨਾਂ ਨੇ ਵੀ ਕਿਹਾ ਵੀ ਅਸੀਂ ਕਾਲੇ ਬਿੱਲੇ ਲਾ ਕੇ ਉਸ ਦਿਨ ਕੋਈ ਕੰਮ ਨਹੀਂ ਕਰਾਂਗੇ। ਤੇ ਜੇ ਮੈਂ ਗੱਲ ਕਰਾਂ, ਜਿੰਨੇ ਵੀ ਰਿਕਸ਼ਾ ਚਾਲਕ ਨੇ, ਟਰਾਂਸਪੋਰਟਰ ਨੇ, ਜਿੰਨੇ ਵੀ ਬੱਸਾਂ ਵਾਲੇ ਅਦਾਰੇ ਨੇ, ਜੋ ਸਾਰੇ ਅਦਾਰੇ ਨੇ, ਉਹਨਾਂ ਨੇ ਇੱਕ ਵੱਡਾ ਵਿਸ਼ਵਾਸ ਜਤਾਇਆ ਕਿ 30 ਤਰੀਕ ਨੂੰ ਟੋਟਲ ਪੰਜਾਬ ਦਾ ਅਸੀਂ ਬੰਦ ਦਾ ਸਮਰਥਨ ਕਰਾਂਗੇ, ਜਿਹੜਾ ਕਿ 7 ਵਜੇ ਤੋਂ ਲੈ ਕੇ 4 ਵਜੇ ਤੱਕ ਅਸੀਂ ਜਿਹੜੀਆਂ ਦੁਕਾਨਾਂ ਵੀ ਬੰਦ ਕਰਾਂਗੇ, ਕੇਵਲ ਤੇ ਕੇਵਲ ਇਕੱਲੇ ਹਸਪਤਾਲ ਤੇ ਜੇ ਕੋਈ ਐਮਰਜੈਂਸੀ ਆ ਉਹ ਅਸੀਂ ਲਗਾਉਣ ਦੀ ਸਾਡੀ ਜ਼ਿੰਮੇਵਾਰੀ ਹੋਊਗੀ। ਜੇ ਮੈਂ ਗੱਲ ਕਰਾਂ ਸਰਕਾਰ ਦੀ, ਜਿੱਥੇ ਅੱਜ 33 ਦਿਨ ਬੀਤ ਜਾਣ ਤੇ ਸਰਕਾਰ ਹਲੇ ਵੀ ਕੁੰਭਕਰਨੀ ਨੀਂਦ ਸੁੱਤੀ ਪਈ ਆ, ਜਿਸ ਨੂੰ ਅਸੀਂ ਜਗਾਉਣ ਦੀ ਬਾਬਤ ਇਹ ਜਿਹੜਾ 30 ਨੂੰ ਬੰਦ ਦਾ ਸੱਦਾ ਦਿੱਤਾ, ਤਾਂ ਜੋ ਕਿ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਇਹ ਜਿਹੜੀ ਐਜੀਟੇਸ਼ਨ ਆ, ਇਹ ਇੱਕ ਕਿਸਾਨਾਂ ਲਈ ਐਜੀਟੇਸ਼ਨ ਆ, ਕਿਸਾਨੀ ਬਚਾਉਣ ਲਈ ਐਜੀਟੇਸ਼ਨ ਆ, ਤਾਂ ਜੋ ਕਿ ਟੋਟਲ ਅਵਾਮ ਨੂੰ ਅਸੀਂ ਇਸ ਮੀਡੀਆ ਦੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ, ਜਾਗਰੂਕ ਕਰਦੇ ਹਾਂ। ਕਿਸਾਨ ਵੀਰੋ, ਤੁਸੀਂ ਸਾਰੇ ਜਾਣਿਆਂ ਨੇ 30 ਤਰੀਕ ਨੂੰ ਆਪਦੇ ਕੀਮਤੀ ਰੁਝੇਵੇਂ ਛੱਡ ਕੇ ਇਸ ਬੰਦ ਦੇ ਸੱਦੇ ਨੂੰ ਪੂਰਨ ਤੌਰ ਤੇ ਯੋਗਦਾਨ ਬਣਾਉਣਾ, ਕਿਉਂਕਿ ਅੱਜ ਲੋੜ ਆ ਕਿਸਾਨੀ ਤੇ ਪਹਿਰਾ ਦੇਣ ਤੇ, ਜਵਾਨੀ ਤੇ ਪਹਿਰਾ ਦੇਣ ਤੇ ਲੋੜ ਆ, ਕਿਉਂਕਿ ਜਿਹੜੇ ਕਿੱਤੇ ਨੇ ਸਾਰੇ ਕਿਸਾਨੀ ਨਾਲ ਜੁੜੇ ਹੋਏ ਨੇ। ਜੇ ਕਿਸਾਨੀ ਖਤਮ ਹੁੰਦੀ ਆ ਤੇ ਹੋ ਸਕਦਾ ਸਾਰੀ ਚੈਨ ਹੀ ਮਤਲਬ ਟੁੱਟ ਸਕਦੀ ਆ। ਸੋ ਸਾਰਿਆਂ ਨੂੰ ਬੇਨਤੀ ਆ ਵੀ ਜਿਹੜਾ ਆਪਾਂ 30 ਦਾ ਬੰਦ ਦਾ ਸੱਦਾ, ਇਹਨੂੰ ਵੱਡਾ ਸਫਲ ਬਣਾਈਏ। ਜਿੰਨੇ ਟਰੈਕਟਰ ਟਰਾਲੀਆਂ ਸਾਰੇ ਆਪਣੇ ਉੱਥੇ ਸ਼ਹਿਰਾਂ ਦੇ ਵਿੱਚ ਹੋਣ, ਤਾਂ ਜੋ ਕਿ ਕੋਈ ਵੀ ਵਹੀਕਲ ਜਿਹੜਾ ਉੱਥੇ ਕੋਈ ਆਵਾਜਾਈ ਜਿਹੜੀ ਪੂਰੀ ਠੱਪ ਕਰ ਸਕੀਏ। ਇਹਨਾਂ ਬੇਨਤੀਆਂ ਕਰਦਾ, ਦਾਸ ਬੇਨਤੀ ਕਰਦਾ।